ਇਸ ਹਾਦਸੇ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਸੀਗਾ। ਮੌਕੇ ਤੇ ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਿਆਗੋ ਕਾਰ ਨੇ ਬ੍ਰਿਜਾ ਕਾਰ ਨੂੰ ਪਿੱਛੋਂ ਹਿੱਟ ਕੀਤਾ। ਬ੍ਰਿਜਾ ਕਾਰ ਦੇ ਵਿੱਚ ਕਾਰ ਚਾਲਕ ਦੇ ਨਾਲ ਇੱਕ ਸੰਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਜੋ ਕਿ ਦੋਨੋਂ ਹੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਸਾਈਡ ਆ ਰਹੇ ਸੀ। ਉਹਨੂੰ ਸਿਰ ਤੇ ਸੱਟ ਲੱਗੀ ਉਸਦੇ। ਅਸੀਂ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾ ਕੇ ਫੌਰੀ ਤੌਰ ਤੇ ਫਸਟ ਏਡ ਦਿੰਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਵਾਸਤੇ ਭੇਜ ਦਿੱਤਾ। ਥਾਣਾ ਗੁਰਾਇਆਂ ਦਾ ਏਰੀਆ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਜੀ ਨੂੰ ਬਜਰੀਆ ਫੋਨ ਨੋਟ ਵੀ ਕਰਵਾ ਦਿੱਤਾ। ਗੱਡੀਆਂ ਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਸੇਫਟੀ ਕੋਨਾ ਲਾ ਕੇ ਸੁਰੱਖਿਅਤ ਕਰ ਦਿੱਤਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ, ਬਟ ਗੱਡੀਆਂ ਸਾਰੀਆਂ ਦੋਨੋਂ ਨੁਕਸਾਨੀਆਂ ਗਈਆਂ ਬੁਰੀ ਤਰ੍ਹਾਂ।
Thank you sir.
ਅਗਲੀ ਕਾਰਵਾਈ ਥਾਣਾ ਗੁਰਾਇਆਂ ਕਰੇਗੀ। ਇਸ ਹਾਦਸੇ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਸੀਗਾ। ਮੌਕੇ ਤੇ ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਿਆਗੋ ਕਾਰ ਨੇ ਬ੍ਰਿਜਾ ਕਾਰ ਨੂੰ ਪਿੱਛੋਂ ਹਿੱਟ ਕੀਤਾ। ਬ੍ਰਿਜਾ ਕਾਰ ਦੇ ਵਿੱਚ ਕਾਰ ਚਾਲਕ ਦੇ ਨਾਲ ਇੱਕ ਸੰਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਜੋ ਕਿ ਦੋਨੋਂ ਹੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਸਾਈਡ ਆ ਰਹੇ ਸੀ। ਉਹਨੂੰ ਸਿਰ ਤੇ ਸੱਟ ਲੱਗੀ ਉਸਦੇ। ਅਸੀਂ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾ ਕੇ ਫੌਰੀ ਤੌਰ ਤੇ ਫਸਟ ਏਡ ਦਿੰਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਵਾਸਤੇ ਭੇਜ ਦਿੱਤਾ। ਥਾਣਾ ਗੁਰਾਇਆਂ ਦਾ ਏਰੀਆ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਜੀ ਨੂੰ ਬਜਰੀਆ ਫੋਨ ਨੋਟ ਵੀ ਕਰਵਾ ਦਿੱਤਾ। ਗੱਡੀਆਂ ਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਸੇਫਟੀ ਕੋਨਾ ਲਾ ਕੇ ਸੁਰੱਖਿਅਤ ਕਰ ਦਿੱਤਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ, ਬਟ ਗੱਡੀਆਂ ਸਾਰੀਆਂ ਦੋਨੋਂ ਨੁਕਸਾਨੀਆਂ ਗਈਆਂ ਬੁਰੀ ਤਰ੍ਹਾਂ।
Thank you sir.
ਅਗਲੀ ਕਾਰਵਾਈ ਥਾਣਾ ਗੁਰਾਇਆਂ ਕਰੇਗੀ। ਇਸ ਹਾਦਸੇ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਸੀਗਾ। ਮੌਕੇ ਤੇ ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਿਆਗੋ ਕਾਰ ਨੇ ਬ੍ਰਿਜਾ ਕਾਰ ਨੂੰ ਪਿੱਛੋਂ ਹਿੱਟ ਕੀਤਾ। ਬ੍ਰਿਜਾ ਕਾਰ ਦੇ ਵਿੱਚ ਕਾਰ ਚਾਲਕ ਦੇ ਨਾਲ ਇੱਕ ਸੰਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਜੋ ਕਿ ਦੋਨੋਂ ਹੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਸਾਈਡ ਆ ਰਹੇ ਸੀ। ਉਹਨੂੰ ਸਿਰ ਤੇ ਸੱਟ ਲੱਗੀ ਉਸਦੇ। ਅਸੀਂ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾ ਕੇ ਫੌਰੀ ਤੌਰ ਤੇ ਫਸਟ ਏਡ ਦਿੰਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਵਾਸਤੇ ਭੇਜ ਦਿੱਤਾ। ਥਾਣਾ ਗੁਰਾਇਆਂ ਦਾ ਏਰੀਆ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਜੀ ਨੂੰ ਬਜਰੀਆ ਫੋਨ ਨੋਟ ਵੀ ਕਰਵਾ ਦਿੱਤਾ। ਗੱਡੀਆਂ ਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਸੇਫਟੀ ਕੋਨਾ ਲਾ ਕੇ ਸੁਰੱਖਿਅਤ ਕਰ ਦਿੱਤਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ, ਬਟ ਗੱਡੀਆਂ ਸਾਰੀਆਂ ਦੋਨੋਂ ਨੁਕਸਾਨੀਆਂ ਗਈਆਂ ਬੁਰੀ ਤਰ੍ਹਾਂ।
Thank you sir.
ਅਗਲੀ ਕਾਰਵਾਈ ਥਾਣਾ ਗੁਰਾਇਆਂ ਕਰੇਗੀ।